ਸਵਾਗਤ ਹੈ ਤੁਹਾਡਾ ਆਪਣੇ ਚੈਨਲ ਪੰਜਾਬ ਸਿੰਘ ਤੇ। ਅੱਜ ਜਿਸ ਵਿਸ਼ੇ ਬਾਰੇ ਆਪਾਂ ਗੱਲਬਾਤ ਕਰਾਂਗੇ, ਨਾਮ ਹੈ ਸਿੱਖਾਂ ਦੀਆਂ ਬਾਰਾਂ ਮਿਸਲਾਂ। ਕੀ ਕੀ ਉਹਨਾਂ ਮਿਸਲਾਂ ਦੇ ਨਾਮ ਸੀ, ਬਾਰਾਂ ਮਿਸਲਾਂ ਦੇ ਕਿਵੇਂ ਉਹ ਮਿਸਲਾਂ ਕੰਮ ਕਰਦੀਆਂ ਸੀ ਤੇ ਉਹਨਾਂ ਦਾ ਜਥੇਦਾਰ ਕੌਣ ਸੀ। ਸੋ ਆਓ ਤੁਹਾਡੇ ਨਾਲ ਸਾਂਝ ਪਾਉਂਦੇ ਹਾਂ। ਸਤਾਰਾਂ ਸੌ ਸੰਤਾਲੀ ਈਸਵੀ ਵਿੱਚ ਪੰਜਾਬ ਤੇ ਅਹਿਮਦ ਸ਼ਾਹ ਅਬਦਾਲੀ ਦੇ ਹਮਲੇ ਸ਼ੁਰੂ ਹੋ ਗਏ। ਇਸ ਦਾ ਸਾਹਮਣਾ ਕਰਨ ਲਈ ਜੱਸਾ ਸਿੰਘ ਆਹਲੂਵਾਲੀਆ ਦੀ ਅਗਵਾਈ ਹੇਠ ਇੱਕ ਸੈਨਿਕ ਸੰਗਠਨ ਬਣਾਇਆ ਗਿਆ, ਜਿਸ ਨੂੰ ਦਲ ਖਾਲਸਾ ਦਾ ਨਾਂ ਦਿੱਤਾ ਗਿਆ। ਦਲ ਖਾਲਸਾ ਦੇ ਸਾਰਿਆਂ ਜੱਥਿਆਂ ਨੂੰ ਸ੍ਰੀ ਹਰਿਮੰਦਰ ਸਾਹਿਬ ਵਿੱਚ ਬੁਲਾਇਆ ਜਾਂਦਾ ਸੀ, ਜਿਸ ਵਿੱਚ ਅਹਿਮਦ ਸ਼ਾਹ ਅਬਦਾਲੀ ਦੇ ਵਿਰੁੱਧ ਸਾਂਝੀ ਰਣਨੀਤੀ ਤੈਅ ਕੀਤੀ ਜਾਂਦੀ ਸੀ। ਇਹਨਾਂ ਵੱਖ-ਵੱਖ ਜੱਥਿਆਂ ਨੂੰ ਬਾਅਦ ਵਿੱਚ ਮਿਸਲਾਂ ਕਿਹਾ ਜਾਣ ਲੱਗਾ। ਇਤਿਹਾਸ ਵਿੱਚ ਸਿੱਖਾਂ ਦੀਆਂ ਬਾਰਾਂ ਮਿਸਲਾਂ ਦਾ ਵਰਣਨ ਮਿਲਦਾ ਹੈ। ਉਹਨਾਂ ਦੇ ਨਾਮ ਨੰਬਰ ਇੱਕ ਤੇ ਫੈਜ਼ਲਪੁਰੀਆ ਮਿਸਲ, ਨੰਬਰ ਦੋ ਤੇ ਆਹਲੂਵਾਲੀਆ ਮਿਸਲ, ਨੰਬਰ ਤਿੰਨ ਤੇ ਭੰਗੀ ਮਿਸਲ, ਨੰਬਰ ਚਾਰ ਤੇ ਸ਼ੁਕਰਚੱਕੀਆ ਮਿਸਲ, ਨੰਬਰ ਪੰਜ ਤੇ ਰਾਮਗੜੀਆ ਮਿਸਲ, ਨੰਬਰ ਛੇ ਤੇ ਕਨਈਆ ਮਿਸਲ, ਨੰਬਰ ਸੱਤ ਤੇ ਫੁਲਕੀਆ ਮਿਸਲ, ਨੰਬਰ ਅੱਠ ਤੇ ਡੱਲੇਵਾਲੀਆ ਮਿਸਲ, ਨੰਬਰ ਨੌ ਤੇ ਨਕਈ ਮਿਸਲ, ਨੰਬਰ ਦਸ ਤੇ ਕਰੋੜ ਸਿੰਘੀਆ ਮਿਸਲ, ਨੰਬਰ ਗਿਆਰਾਂ ਤੇ ਸ਼ਹੀਦ ਮਿਸਲ, ਨੰਬਰ ਬਾਰਾਂ ਤੇ ਨਿਸ਼ਾਨ ਵਾਲੀਆ ਮਿਸਲ। ਸੋ ਇਹ ਸੀ ਸਿੱਖਾਂ ਦੀਆਂ ਬਾਰਾਂ ਮਿਸਲਾਂ। ਤੋਂ ਇਸ ਤੋਂ ਬਾਅਦ ਹਰੇਕ ਮਿਸਲ ਦੀ ਆਪਣੀ ਸੈਨਾ ਹੁੰਦੀ ਸੀ ਤੇ ਮਿਸਲ ਦੇ ਪ੍ਰਧਾਨ ਨੂੰ ਮਿਸਲਦਾਰ ਕਿਹਾ ਜਾਂਦਾ ਸੀ। ਇੱਕ ਮਿਸਲ ਵਿੱਚ ਪੰਜ ਤੇ ਵੱਧ ਤੋਂ ਵੱਧ ਕਈ ਹਜ਼ਾਰ ਸੈਨਿਕ ਹੋ ਸਕਦੇ ਸਨ। ਹਰੇਕ ਸਿਪਾਹੀ ਆਪਣੀ ਮਰਜ਼ੀ ਨਾਲ ਕਿਸੇ ਵੀ ਮਿਸਲ ਦਾ ਸਿਪਾਹੀ ਬਣ ਸਕਦਾ ਸੀ ਅਤੇ ਕਿਸੇ ਮਿਸਲ ਨੂੰ ਛੱਡ ਕੇ ਜਾ ਵੀ ਸਕਦਾ ਸੀ। ਸਿੱਖ ਮਿਸਲਾਂ ਦਾ ਸ਼ਾਸਨ ਪ੍ਰਬੰਧ ਕਿਸੇ ਨਿਸ਼ਚਿਤ ਸ਼ਾਸਨ ਪ੍ਰਣਾਲੀ ਦੇ ਅਨੁਸਾਰ ਨਹੀਂ ਸੀ ਚੱਲਦਾ। ਵੱਖ-ਵੱਖ ਸਰਦਾਰਾਂ ਨੇ ਸ਼ਾਸਨ ਪ੍ਰਬੰਧ ਚਲਾਉਣ ਲਈ ਲੋੜ ਅਨੁਸਾਰ ਆਪਣੇ ਆਪਣੇ ਨਿਯਮ ਬਣਾਏ ਹੋਏ ਸਨ। ਮਿਸਲਾਂ ਦੇ ਨਾਵਾਂ ਦੀ ਉਤਪਤੀ ਵੀ ਬਹੁਤ ਰੌਚਕ ਢੰਗ ਨਾਲ ਹੋਈ ਸੀ। ਮਿਸਲਾਂ ਦੇ ਨਾਂ ਉਸ ਦੇ ਨੇਤਾ ਦੇ ਨਾਂ, ਸੰਸਥਾਪਕ ਦੇ ਪਿੰਡ ਦੇ ਨਾਂ, ਸੰਸਥਾਪਕ ਦੇ ਪੁਰਖੇ ਦੇ ਨਾਂ, ਕਿਸੇ ਕਿਲੇ, ਨੇਤਾ ਦੇ ਵਿਸ਼ੇਸ਼ ਕੰਮ ਆਦਿ ਦੇ ਆਧਾਰ ਤੇ ਰੱਖੇ ਗਏ ਸਨ। ਮਿਸਲ ਸਰਦਾਰਾਂ ਨੇ ਆਪਣੀ ਸੈਨਿਕ ਸ਼ਕਤੀ ਦੇ ਆਧਾਰ ਤੇ ਪੰਜਾਬ ਵਿੱਚ ਆਪਣੇ ਆਪਣੇ ਸੁਤੰਤਰ ਰਾਜ ਸਥਾਪਿਤ ਕੀਤੇ। ਮਿਸਲ ਫੌਜ ਦਾ ਸਭ ਤੋਂ ਮੁੱਖ ਅਤੇ ਮਹੱਤਵਪੂਰਨ ਅੰਗ ਘੋੜਸਵਾਰ ਫੌਜ ਸੀ। ਸਿੱਖ ਸੈਨਿਕ ਘੋੜੇ ਤੋਂ ਬਿਨਾਂ ਲੜਾਈ ਕਰਨਾ ਆਪਣੀ ਸ਼ਾਨ ਦੇ ਖਿਲਾਫ ਸਮਝਦੇ ਸਨ। ਹਰੇਕ ਸਿੱਖ ਕੁਸ਼ਲ ਘੋੜਸਵਾਰ ਹੁੰਦਾ ਸੀ ਅਤੇ ਉਹ ਘੋੜੇ ਤੇ ਸਵਾਰ ਹੋ ਕੇ ਚੰਗੀ ਤਰ੍ਹਾਂ ਯੁੱਧ ਕਰਦੇ ਸਨ। ਪੈਦਲ ਸੈਨਾ ਦਾ ਮਿਸਲ ਕਾਲ ਵਿੱਚ ਕੋਈ ਮਹੱਤਵ ਨਹੀਂ ਸੀ। ਪੈਦਲ ਸੈਨਿਕਾਂ ਦਾ ਮੁੱਖ ਕੰਮ ਲੜਾਈ ਦੇ ਸਮੇਂ ਸੈਨਿਕਾਂ ਦੇ ਪਰਿਵਾਰਾਂ ਦੀ ਅਤੇ ਕਿਲਿਆਂ ਦੀ ਰੱਖਿਆ ਕਰਨਾ ਹੁੰਦਾ ਸੀ। ਯਾਨੀ ਕਿ ਜੋ ਪੈਦਲ ਚੱਲਦੇ ਸੀ ਉਹਨਾਂ ਦਾ ਕੰਮ ਹੁੰਦਾ ਸੀ ਪਰਿਵਾਰਾਂ ਦੀ ਦੇਖਭਾਲ ਕਰਨਾ ਤੇ ਕਿਲਿਆਂ ਦੀ ਦੇਖਭਾਲ ਕਰਨਾ। ਮਿਸਲ ਸੈਨਿਕ ਲੜਾਈ ਵਿੱਚ ਤਲਵਾਰ, ਬਰਛੇ, ਤੀਰ ਕਮਾਨਾਂ ਦੀ ਵਰਤੋਂ ਕਰਦੇ ਸਨ। ਮੁਗਲ ਅਤੇ ਅਫਗਾਨਾਂ ਦੇ ਅਸੀਮਤ ਸਾਧਨਾਂ ਅਤੇ ਭਾਰੀ ਤੋਪਖਾਨੇ ਦੇ ਕਾਰਨ ਮਿਸਲ ਸੈਨਿਕਾਂ ਨੇ ਗਰੀਲਾ ਯੁੱਧ ਪ੍ਰਣਾਲੀ, ਯਾਨੀ ਕਿ ਗਰੀਲਾ ਮੈਥਡ ਆਫ ਵਾਰਫੇਅਰ ਜਾਂ ਛਾਪਾਮਾਰੀ ਯੁੱਧ ਪ੍ਰਣਾਲੀ ਅਪਣਾਈ ਹੋਈ ਸੀ। ਮਿਸਲ ਸੈਨਿਕ ਦੁਸ਼ਮਣਾਂ ਤੇ ਅਚਾਨਕ ਹਮਲਾ ਕਰਕੇ ਭਾਰੀ ਨੁਕਸਾਨ ਪਹੁੰਚਾਉਂਦੇ ਸਨ ਅਤੇ ਫਿਰ ਜੰਗਲਾਂ ਵਿੱਚ ਛੁਪ ਜਾਂਦੇ ਸਨ। ਸਤਾਰਾਂ ਸੌ ਨੜਿਨਵੇਂ ਈਸਵੀ ਤੋਂ ਪਹਿਲਾਂ ਪੂਰੇ ਪੰਜਾਬ ਵਿੱਚ ਸਿੱਖ ਮਿਸਲਾਂ ਦਾ ਰਾਜ ਸੀ। ਸੋ ਇਹ ਸੀ ਬਾਰਾਂ ਮਿਸਲਾਂ ਦੇ ਨਾਮ ਤੇ ਉਹਨਾਂ ਦਾ ਕੁਝ ਮਹੱਤਵ ਇਤਿਹਾਸ। ਸੋ ਅੱਗੇ ਇਹਨਾਂ ਮਿਸਲਾਂ ਨੂੰ ਆਪਾਂ ਲੜੀਵਾਰ ਤੁਹਾਡੇ ਸਾਹਮਣੇ ਸਨਮੁਖ ਰੱਖਾਂਗੇ। ਤਾਂ ਤੁਹਾਨੂੰ ਇਹ ਵੀਡੀਓ ਕਿਵੇਂ ਦੀ ਲੱਗੀ ਸਾਨੂੰ ਕਮੈਂਟਾਂ ਵਿੱਚ ਜ਼ਰੂਰ ਦੱਸਿਓ। ਵੀਡੀਓ ਨੂੰ ਆਪਣੇ ਬੱਚਿਆਂ ਤੱਕ ਜ਼ਰੂਰ ਪਹੁੰਚਾਓ ਤਾਂ ਜੋ ਉਹਨਾਂ ਨੂੰ ਆਪਣੇ ਪੰਜਾਬ ਬਾਰੇ, ਆਪਣੇ ਗੁਰੂਆਂ ਬਾਰੇ, ਆਪਣੇ ਪੀਰਾਂ ਬਾਰੇ ਪਤਾ ਲੱਗ ਸਕੇ। ਸੋ ਤਦ ਤੱਕ ਲਈ ਸਾਨੂੰ ਦਿਓ ਇਜਾਜ਼ਤ। ਧੰਨਵਾਦ। ਸ਼੍ਰੀ ਵਾਹਿਗੁਰੂ ਜੀ ਕਾ ਖਾਲਸਾ, ਸ਼੍ਰੀ ਵਾਹਿਗੁਰੂ ਜੀ ਕੀ ਫਤਿਹ।